ਹੜ੍ਹਾਂ ਨੂੰ ਰੋਕਣ ਦਾ ਪ੍ਰਬੰਧ ਕਰਨਾ ਹੁੰਦਾ ਹੈ, ਉਹ ਸੂਬਾ ਸਰਕਾਰ ਨੇ ਕਰਨਾ ਹੁੰਦਾ ਹੈ।
ਹਾਂਜੀ।
ਲੇਕਿਨ ਸੂਬਾ ਸਰਕਾਰ ਦੀ ਅਵੇਸਲੀ ਪਾਲਿਸੀ ਨੇ ਇਹ ਹੜ੍ਹ ਲਿਆਂਦੇ ਨੇ। ਜੇ ਕੇਂਦਰ ਸਰਕਾਰ ਨੇ ਇਹਨਾਂ ਨੂੰ ਛੇ ਸੌ ਗਿਆਰਾਂ ਕਰੋੜ ਰੁਪਈਆ ਪੰਜਾਬ ਸਰਕਾਰ ਨੂੰ ਦਿੱਤਾ, ਪਾਸ ਕੀਤਾ ਹੈ, ਜਿਹਦੇ ਵਿੱਚੋਂ ਦੋ ਸੌ ਉਨੱਤੀ ਕਰੋੜ ਰੁਪਈਆ ਇਹਨਾਂ ਨੂੰ ਪਹਿਲੀ ਕਿਸ਼ਤ ਦੇ ਦਿੱਤੀ ਆ ਕਿ ਇਹ ਹੜ੍ਹਾਂ ਦੇ ਰੋਕਥਾਮ ਦੇ ਪ੍ਰਬੰਧ ਕਰਨ, ਤੇ ਪੰਜਾਬ ਸਰਕਾਰ ਨੇ ਕਿਉਂ ਨਹੀਂ ਕੀਤੇ?
ਜੀ
ਕਿਉਂਕਿ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਤੇ ਇੱਕ ਨਾਂ ਦਾ ਮੁੱਖ ਮੰਤਰੀ ਹੈ। ਉੱਨੀ ਸੌ ਅਠਾਸੀ ਵਾਲੇ ਹੜ੍ਹ ਜਿਹੜੇ ਦੇਖੇ ਨੇ, ਐਰਕਾਂ ਵਾਲੇ ਹੜ੍ਹਾਂ ਨੇ ਤਾਂ ਉੱਨੀ ਸੌ ਅਠਾਸੀ ਵਾਲੇ ਹੜ੍ਹਾਂ ਨੂੰ ਵੀ ਮਾਤ ਪਾ ਕੇ ਰੱਖ ਦਿੱਤੀ ਆ। ਬਹੁਤ ਵੱਡਾ ਨੁਕਸਾਨ ਕੀਤਾ ਹੈ। ਇਹ ਪੰਜਾਬ ਸਰਕਾਰ ਨੂੰ ਸਾਰੇ ਮੁਕੰਮਲ ਪ੍ਰਬੰਧ ਜਿਹੜੇ ਨੇ ਹੜ੍ਹਾਂ ਦੀ ਰੋਕਥਾਮ ਲਈ ਇਹ ਕਰਨੇ ਚਾਹੀਦੇ ਸੀ, ਜਿਹੜੇ ਨਹੀਂ ਕੀਤੇ, ਜਿਹਦੇ ਕਾਰਨ ਅੱਜ ਪੰਜਾਬ ਦੇ ਲੋਕ ਜਿਹੜੇ ਨੇ ਮੁਸੀਬਤ ਦੇ ਵਿੱਚ ਫਸੇ। ਬੰਨਾਂ ਨੂੰ ਰੋਕਣ ਵਾਸਤੇ ਸਰਕਾਰਾਂ ਬਹੁਤ ਕੁਝ ਕਰ ਸਕਦੀਆਂ ਨੇ, ਜੇ ਸਰਕਾਰਾਂ ਇਮਾਨਦਾਰ ਹੋਣ ਕਿ ਇਹਨਾਂ ਜਿਹੜੇ ਹੜ੍ਹ, ਜਿਹੜੇ ਦਰਿਆਵਾਂ ਦੇ ਕੰਢੇ ਜਿਹੜੇ ਪਾਟ ਗਏ ਨੇ, ਪਾਣੀ ਜਿਹੜਾ ਬੜੀ ਬੜੀ ਤੇਜ਼ੀ ਨਾਲ ਵਗ ਰਿਹਾ ਹੈ, ਤੇ ਉਹਨਾਂ ਨੂੰ, ਉਹਨਾਂ ਬੰਨਾਂ ਨੂੰ ਸਰਕਾਰਾਂ ਹੀ ਰੋ ਰੋਕ ਲਗਾ ਸਕਦੀਆਂ ਨੇ।
ਹਾਂਜੀ
ਜਿਹੜਾ ਆਹ ਪਠਾਨਕੋਟ ਤੇ ਹਿਮਾਚਲ ਨੂੰ ਜੋੜਦਾ ਏ ਚੱਕੀ ਵਾਲਾ ਪੁਲ, ਉਹ ਚੱਕੀ ਪੁਲ ਵੀ ਜਿਹੜਾ ਇਸੇ ਕਰਕੇ ਟੁੱਟਾ ਏ ਕਿ ਬਹੁਤ ਵੱਡੇ ਪੱਧਰ ਤੇ ਮਾਈਨਿੰਗ ਹੋਈ ਰੇਤਾ ਦੀ, ਔਰ ਇਹਨਾਂ ਨੇ ਲੁੱਟ ਮਚਾਈ ਪੂਰੀ, ਔਰ ਇੰਨੇ ਬੇਢੰਗੇ ਤਰੀਕੇ ਦੇ ਨਾਲ ਇਹਨਾਂ ਨੇ ਮਾਈਨਿੰਗ ਕੀਤੀ, ਜਿਹਦੇ ਵਿੱਚ ਦਰਿਆਵਾਂ 'ਚ ਪਾੜ ਪੈਣ ਦਾ ਵੀ ਇਹੀ ਕਸੂਰਵਾਰ ਹੈ, ਔਰ ਜਿਹੜਾ ਚੱਕੀ ਦਾ ਪੁਲ ਟੁੱਟ ਗਿਆ, ਚੱਕੀ ਪੁਲ, ਉਹਦਾ ਵੀ ਰੇਤਾ ਮਾਈਨਿੰਗ ਵਾਲਾ ਕੰਮ ਹੀ ਜ਼ਿੰਮੇਵਾਰ ਹੈ। ਇਸ ਕਿ ਜਿਹੜੀ ਦਿੱਲੀ ਦੀ ਟੀਮ ਆਈ ਆ, ਉਹ ਪੰਜਾਬ ਨੂੰ ਲੁੱਟਣ ਵਾਸਤੇ ਆਈ ਆ, ਉਹ ਪੰਜਾਬ ਦਾ ਭਲਾ ਕਰਨ ਵਾਸਤੇ ਨਹੀਂ ਆਈ। ਇਸ ਲਈ ਇਹ ਪੰਜਾਬ ਸਰਕਾਰ ਨੂੰ ਤੇ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਜੇ ਉਹ ਪੰਜਾਬੀ ਆ, ਜੇ ਉਹ ਪੰਜਾਬ ਦਾ ਪੁੱਤਰ ਆ, ਤੇ ਪੰਜਾਬ ਦੇ ਹਿੱਤਾਂ ਲਈ ਸੋਚੇ, ਨਾ ਕਿ ਕੇਂਦਰ।
ਦੇਸ਼ ਵਿੱਚ Wattan Di Mitti NEWS CHANNEL ਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਅਸੀਂ ਫਿਰ ਹਾਜ਼ਰ ਹਾਂ ਇੱਕ ਖਾਸ ਮੁਲਾਕਾਤ ਲੈ ਕੇ ਅਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਮੌਜੂਦ ਹਨ ਵੱਖ-ਵੱਖ ਅਹੁਦਿਆਂ ਤੇ ਬਿਰਾਜਮਾਨ ਰਹਿ ਚੁੱਕੇ ਅਤੇ ਭਾਰਤ ਸਰਕਾਰ ਦੇ ਸਮਾਲ ਇੰਡਸਟਰੀ ਭਾਰਤ ਸਰਕਾਰ ਦੇ ਚੇਅਰਮੈਨ ਸਰਦਾਰ ਇੰਦਰਜੀਤ ਸਿੰਘ ਜੀ ਬਾਸਰਕੇ। ਇਹਨਾਂ ਨਾਲ ਅਸੀਂ ਅੱਜ ਗੱਲਬਾਤ ਕਰਾਂਗੇ ਹੜ੍ਹਾਂ ਦੇ ਸੰਬੰਧ ਦੇ ਵਿੱਚ। ਸਤਿ ਸ਼੍ਰੀ ਅਕਾਲ ਬਾਸਰਕੇ ਸਾਹਿਬ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ।
ਬਾਸਰਕੇ ਸਾਹਿਬ, ਪੰਜਾਬ ਵਿੱਚ ਹੜ੍ਹਾਂ ਨੇ ਬਹੁਤ ਪਿੰਡਾਂ ਦੇ ਪਿੰਡਾਂ ਦੇ ਵਿੱਚ ਤਬਾਹੀ ਮਚਾਈ ਹੋਈ ਹੈ। ਇਹਦੇ ਬਾਰੇ ਅਸੀਂ ਕੀ ਕਹਿਣਾ ਚਾਹਾਂਗੇ ਕੁਛ?
ਦੇਖੋ, ਜਿਹੜੇ ਹੜ੍ਹ ਆਉਂਦੇ ਨੇ, ਇਹ ਕੁਦਰਤੀ ਆਫਤ ਨੇ ਕਿ ਜਦੋਂ ਬਹੁਤ ਜ਼ਿਆਦਾ ਬਾਰਿਸ਼ਾਂ ਹੁੰਦੀਆਂ ਨੇ ਤੇ ਪਹਾੜਾਂ ਦੇ ਵਿੱਚੋਂ ਪਾਣੀ ਦਾ ਵਹਾਅ ਜਿਹੜਾ ਉਹ ਦਰਿਆਵਾਂ ਦੇ ਵਿੱਚ ਆਉਂਦਾ ਹੈ।
ਹਾਂਜੀ।
ਤੇ ਜਦੋਂ ਇੰਨੀ ਵੱਡੀ ਤਾਦਾਦ 'ਚ ਬਾਰਿਸ਼ਾਂ ਦਾ ਪਾਣੀ ਆਉਂਦਾ ਹੈ ਤਾਂ ਉਦੋਂ ਡੈਮ ਵੀ ਭਰ ਜਾਂਦੇ ਨੇ, ਦਰਿਆ, ਨਦੀਆਂ, ਨਾਲੇ ਵੀ ਭਰ ਜਾਂਦੇ ਨੇ। ਤੇ ਉਦੋਂ ਜਦੋਂ ਇੰਨੀ ਤੇਜ਼ ਰਫ਼ਤਾਰ ਨਾਲ ਪਾਣੀ ਵਹਿੰਦਾ ਹੈ ਨਾ, ਤੇ ਉਦੋਂ ਕਿਤੇ ਨਾ ਕਿਤੇ ਬੰਨ੍ਹ ਟੁੱਟ ਜਾਂਦੇ ਨੇ। ਜਿਹੜੇ ਕਮਜ਼ੋਰ ਬੰਨ੍ਹ ਹੁੰਦੇ ਨੇ, ਉਹ ਜਦੋਂ ਟੁੱਟਦੇ ਨੇ ਤੇ ਉਹ ਪਿੰਡਾਂ ਦੇ ਪਿੰਡ ਜਿਹੜੇ ਨੇ, ਉਹ ਫਸਲਾਂ ਹੀ ਬਰਬਾਦ ਨਹੀਂ ਕਰਦੇ, ਲੋਕਾਂ ਦਾ ਜਾਨੀ ਤੇ ਮਾਲੀ ਨੁਕਸਾਨ ਵੀ ਵੱਡੇ ਪੱਧਰ ਤੇ ਕਰਦੇ ਨੇ। ਲੇਕਿਨ ਜਦੋਂ ਬਾਰਿਸ਼ਾਂ ਦਾ ਮੌਸਮ ਹੁੰਦਾ ਹੈ ਤਾਂ ਉਦੋਂ ਸਰਕਾਰਾਂ ਨੂੰ ਇਹ ਚਾਹੀਦਾ ਹੈ ਕਿ ਉਹ ਹੜ੍ਹ ਰੋਕੂ ਹੜ੍ਹ ਰੋਕੂ ਥਾਵਾਂ ਉਹਦੇ ਪ੍ਰਬੰਧ ਕਰਨੇ ਚਾਹੀਦੇ ਨੇ। ਹੜ੍ਹਾਂ ਨੂੰ ਰੋਕਣਾ ਚਾਹੀਦਾ ਹਰ ਕੀਮਤ ਦੇ ਉੱਤੇ। ਉਹ ਸਰਵੇ ਕਰਨੇ ਚਾਹੀਦੇ ਨੇ ਕਿ ਕਿਹੜੇ ਕਿਹੜੇ ਦਰਿਆਵਾਂ ਦੇ ਬੰਨ੍ਹ ਜਿਹੜੇ ਨੇ ਉਹ ਕਮਜ਼ੋਰ ਨੇ, ਉਹਨਾਂ ਨੂੰ ਮਜ਼ਬੂਤ ਕਰਨਾ ਚਾਹੀਦਾ ਹੈ। ਲੇਕਿਨ ਸਰਕਾਰਾਂ ਅਵੇਸਲੀਆਂ ਹੋ ਜਾਂਦੀਆਂ ਨੇ ਤੇ ਜਦੋਂ ਇੰਨੇ ਜ਼ੋਰਦਾਰ ਬਾਰਿਸ਼ਾਂ ਆਉਂਦੀਆਂ ਨੇ ਤੇ ਤੇਜ਼ ਪਾਣੀ ਆਉਂਦਾ ਹੈ ਪਹਾੜਾਂ ਦੇ ਵਿੱਚੋਂ, ਤੇ ਉਦੋਂ ਫਿਰ ਕਮਜ਼ੋਰ ਬੰਨ੍ਹ ਜਿਹੜੇ ਨੇ ਉਹ ਟੁੱਟ ਜਾਂਦੇ ਨੇ ਤੇ ਉਹ ਟੁੱਟਣ ਦੇ ਨਾਲ ਜਾਨੀ ਤੇ ਮਾਲੀ ਨੁਕਸਾਨ ਹੁੰਦਾ ਹੈ। ਪਰ ਮੈਂ ਸਮਝਦਾ ਹਾਂ ਕਿ ਜਿੱਥੇ ਕੁਦਰਤ ਦੀ ਕਰੋਪੀ ਆ, ਉੱਥੇ ਪੰਜਾਬ ਸਰਕਾਰ ਨੇ ਵੀ ਕੋਈ ਹੜ੍ਹ ਰੋਕਣ ਦੇ ਪ੍ਰਬੰਧ ਨਹੀਂ ਕੀਤੇ। ਜਿਸ ਤਰ੍ਹਾਂ ਕੇਂਦਰ ਸਰਕਾਰ ਨੇ, ਕੇਂਦਰ ਦੀ ਮੋਦੀ ਸਰਕਾਰ ਨੇ ਛੇ ਸੌ ਗਿਆਰਾਂ ਕਰੋੜ ਰੁਪਈਆ ਹੜ੍ਹਾਂ ਦੀ ਰੋਕਥਾਮ ਲਈ ਪੰਜਾਬ ਸਰਕਾਰ ਨੂੰ ਪਾਸ ਕੀਤਾ ਔਰ ਜਿਹਦੇ ਵਿੱਚੋਂ ਦੋ ਸੌ ਉਨੱਤੀ ਕਰੋੜ ਰੁਪਈਏ ਦੀ ਕਿਸ਼ਤ ਉਹਨਾਂ ਨੇ ਪੰਜਾਬ ਸਰਕਾਰ ਨੂੰ ਕੇਂਦਰ ਸਰਕਾਰ ਨੇ ਦੇ ਦਿੱਤੀ ਕਿ ਜਿੱਥੇ ਜਿੱਥੇ ਵੀ ਕੋਈ ਕਮਜ਼ੋਰੀਆਂ ਨੇ ਹੜ੍ਹ ਆਉਣ ਦੀਆਂ ਕਮਜ਼ੋਰੀਆਂ ਦਾ ਪ੍ਰਬੰਧ ਕੀਤਾ ਜਾਵੇ ਤਾਂ ਕਿ ਪੰਜਾਬ ਦੇ ਲੋਕਾਂ ਦਾ ਜਾਨੀ ਤੇ ਮਾਲੀ ਨੁਕਸਾਨ ਨਾ ਹੋਵੇ।
ਬਿਲਕੁਲ ਜੀ। ਬਿਲ-
ਪਰ ਪੰਜਾਬ ਸਰਕਾਰ ਨੇ ਇਸ ਪਾਸੇ ਧਿਆਨ ਨਹੀਂ ਦਿੱਤਾ।
ਬਿਲਕੁਲ ਜੀ।
ਜੇ ਸਰਕਾਰ ਨੇ ਧਿਆਨ ਦਿੱਤਾ ਹੁੰਦਾ ਤੇ ਜਿਹੜੀ ਆਫਤ ਆਈ ਆ, ਜਿਹੜਾ ਲੋਕਾਂ ਦਾ ਜਾਨੀ ਤੇ ਮਾਲੀ ਨੁਕਸਾਨ ਹੋਇਆ ਏ, ਉਹ ਨਾ ਹੁੰਦਾ। ਅੱਜ ਰਾਵੀ ਦਰਿਆ ਦੇ ਕਮਜ਼ੋਰ ਬੰਨਾਂ ਕਰਕੇ ਅੰਮ੍ਰਿਤਸਰ ਜ਼ਿਲ੍ਹੇ ਦੇ ਸੌ ਤੋਂ ਵੱਧ ਪਿੰਡ ਜਿਹੜੇ ਨੇ ਪ੍ਰਭਾਵਿਤ ਹੋਏ ਨੇ, ਜਿਹੜੇ ਕਿ ਹਜ਼ਾਰਾਂ ਏਕੜ ਜਿਹੜੀਆਂ ਫਸਲਾਂ ਤਬਾਹ ਹੋ ਗਈਆਂ ਲੋਕਾਂ ਦੀਆਂ, ਔਰ ਲੋਕ ਵਿਚਾਰੇ ਬੇਬਸ ਹੋ ਕੇ ਸਭ ਕੁਝ ਦੇਖ ਰਹੇ ਨੇ, ਪਰ ਸਰਕਾਰਾਂ ਨੇ ਕੋਈ ਪ੍ਰਬੰਧ ਨਹੀਂ ਕੀਤਾ। ਲੇਕਿਨ ਫਿਰ ਵੀ ਜਿਹੜੇ ਲੋਕ ਨੇ ਲੋਕਾਂ ਦਾ ਸਾਥ ਦੇ ਰਹੇ ਨੇ, ਲੋਕ ਲੋਕਾਂ ਨੂੰ ਰਾਸ਼ਨ ਪਹੁੰਚਾ ਰਹੇ ਨੇ, ਜਿੱਥੇ ਨਹੀਂ ਵੀ ਜਾ ਸਕਦੇ ਰਿਸਕ ਲੈ ਕੇ ਟਰੈਕਟਰ ਟਰਾਲੀਆਂ ਤੇ ਜਾ ਰਹੇ ਨੇ।
ਹਾਂਜੀ। ਬਿਲਕੁਲ।
ਮੈਂ ਜਿੱਥੇ ਅੱਜ ਦੇ ਪ੍ਰਬੰਧਾਂ ਦੀ ਗੱਲ ਕਰਾਂ ਤੇ ਡੀਸੀ ਅੰਮ੍ਰਿਤਸਰ ਪ੍ਰਬੰਧ ਤੇਜ਼ੀ ਨਾਲ ਕਰ ਰਹੇ ਨੇ, ਉਹ ਮੈਂ ਅੰਮ੍ਰਿਤਸਰ ਦਿਹਾਤੀ ਦੇ ਐਸਐਸਪੀ ਦੀ ਵੀ ਸ਼ਲਾਘਾ ਕਰਾਂਗਾ ਔਰ ਅੰਮ੍ਰਿਤਸਰ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਜਿਹੜੇ ਮੈਡਮ ਨੇ, ਮੈਂ ਉਹਨਾਂ ਦੀ ਵੀ ਸ਼ਲਾਘਾ ਕਰਨ ਤੋਂ ਬਗੈਰ ਰਹਿ ਨਹੀਂ ਸਕਦਾ, ਜਿਨ੍ਹਾਂ ਨੇ ਅੱਧੀ ਅੱਧੀ ਰਾਤ ਤੱਕ ਵੀ ਜਾ ਕੇ ਟਰੈਕਟਰਾਂ ਦੇ ਉੱਤੇ ਲੋਕਾਂ ਦੀ ਦੇਖਭਾਲ ਕੀਤੀ ਔਰ ਲੋਕਾਂ ਨੂੰ ਸੁਰੱਖਿਅਤ ਬਾਹਰ ਕੱਢਿਆ। ਜਿੱਥੇ ਉਹਨਾਂ ਨੇ ਚੰਗੇ ਮਿਹਨਤ ਕੀਤੀ ਲੋਕਾਂ ਦੇ ਬਚਾਓ ਲਈ, ਉੱਥੇ ਕੇਂਦਰ ਸਰਕਾਰ ਨੇ ਫੌਜਾਂ ਦਾ ਅਰੇਂਜ ਕੀਤਾ, ਫੌਜ ਨੂੰ ਲੋਕਾਂ ਦੀ ਸੁਰੱਖਿਆ ਲਈ ਲਾਇਆ, ਬੀਐਸਐਫ ਨੂੰ ਲੋਕਾਂ ਦੀ ਸੁਰੱਖਿਆ ਲਈ ਲਾਇਆ ਔਰ ਵੀਹ ਤੋਂ ਵੱਧ ਹੈਲੀਕਾਪਟਰ ਦਾ ਅਰੇਂਜ ਕੀਤਾ ਲੋਕਾਂ ਨੂੰ ਉਹ ਸੁਰੱਖਿਅਤ ਥਾਵਾਂ ਤੋਂ ਕੱਢ ਕੇ, ਅਸੁਰੱਖਿਅਤ ਥਾਵਾਂ ਤੋਂ ਕੱਢ ਕੇ ਲਿਆ ਕੇ ਸੁਰੱਖਿਅਤ ਥਾਵਾਂ ਤੇ ਉਹਨਾਂ ਨੂੰ ਬਿਠਾਉਣਾ। ਇਹ ਇਹ ਸਾਰੇ ਪ੍ਰਬੰਧ ਜਿਹੜੇ ਨੇ ਅੱਜ ਕੀਤੇ ਜਾ ਰਹੇ ਨੇ, ਲੇਕਿਨ ਪੰਜਾਬ ਸਰਕਾਰ ਦੀ ਨਲਾਇਕੀ ਕਾਰਨ ਇਹ ਸਾਰਾ ਕੁਝ ਕਾਂਡ ਵਾਪਰਿਆ ਏ।
ਹਾਂਜੀ
ਜੇ ਇਹਨਾਂ ਹੜ੍ਹਾਂ ਨੂੰ ਰੋਕਣ ਦੇ ਪ੍ਰਬੰਧ ਕੀਤੇ ਹੁੰਦੇ ਤੇ ਕਦੇ ਵੀ ਅੱਜ ਇਹ ਜਿਹੜੇ ਦਿਨ ਵੇਖਣੇ ਪੈ ਰਹੇ ਨੇ ਲੋਕਾਂ ਨੂੰ, ਇਹ ਨਾ ਵੇਖਣੇ ਪੈਂਦੇ।
ਬਾਸਰਕੇ ਸਾਹਿਬ, ਦੋ ਗੱਲਾਂ ਨੇ, ਇਹ ਹੜ੍ਹ ਆਉਂਦੇ ਕਿਉਂ ਨੇ ਤੇ ਇਹਨਾਂ ਦੀ ਰੋਕਥਾਮ ਕੀ ਹੈ ਤੇ ਇਹਦੇ ਜ਼ਿੰਮੇਵਾਰ ਆਫਟਰ ਆਲ ਕੌਣ ਹੈ ਇਹਨਾਂ ਦੇ?
ਜਿਹੜੇ ਹੜ੍ਹ ਆਉਂਦੇ ਨੇ ਉਹ ਕੁਦਰਤ ਵੱਲੋਂ, ਬਾਰਿਸ਼ਾਂ ਜਦੋਂ ਜ਼ੋਰਦਾਰ ਪੈਂਦੀਆਂ ਨੇ ਤੇ ਕੁਦਰਤ ਵੱਲੋਂ ਵੀ ਹੜ੍ਹ ਆਉਂਦੇ ਨੇ, ਲੇਕਿਨ ਜਿੱਥੇ ਕੁਦਰਤ ਵੱਲੋਂ ਬਾਰਿਸ਼ਾਂ ਆਉਂਦੀਆਂ ਨੇ ਤੇ ਉੱਥੇ ਸਰਕਾਰਾਂ ਨੂੰ ਹੀ ਚਾਹੀਦਾ ਹੈ ਕਿ ਸਰਕਾਰ ਜਿਹੜੀ ਸੂਬੇ ਦੀ ਆ, ਉਹ ਆਪਣੇ ਸੂਬੇ ਦੀ ਸੁਰੱਖਿਆ ਲਈ ਹੜ੍ਹਾਂ ਨੂੰ ਰੋਕਣ ਦੇ ਸਖਤ ਪ੍ਰਬੰਧ ਕਰੇ ਔਰ ਚੁਕੰਨੀ ਹੋ ਕੇ ਸਰਕਾਰ ਹਮੇਸ਼ਾ ਹੀ ਰਹਿਣੀ ਚਾਹੀਦੀ ਆ ਜਦੋਂ ਵੀ ਬਾਰਿਸ਼ਾਂ ਦਾ ਮੌਸਮ ਹੁੰਦਾ ਹੈ।
ਬਿਲਕੁਲ ਬਾਸਰਕੇ ਸਾਹਿਬ, ਆਫਟਰ ਆਲ ਇਹ ਮੈਂ ਹੁਣੇ ਪੁੱਛ ਰਿਹਾ ਤੁਹਾਡੇ ਕੋਲ ਵੀ ਇਹਦੇ ਜ਼ਿੰਮੇਵਾਰ ਕੌਣ ਆ? ਜਿਸ ਤਰ੍ਹਾਂ ਕਿ ਜੇ ਹੜ੍ਹ ਆਉਂਦੇ ਆ ਤੇ ਇਹਦੀ ਰੋਕਥਾਮ ਕਿੱਦਾਂ, ਹੜ੍ਹ ਆਉਂਦੇ ਆ ਜਾਂ ਲਿਆਉਣੇ ਪੈਂਦੇ ਆ?
ਇਹ ਜਿਹੜੇ ਹੜ੍ਹਾਂ ਨੂੰ ਰੋਕਣ ਦਾ ਪ੍ਰਬੰਧ ਕਰਨਾ ਹੁੰਦਾ ਹੈ, ਉਹ ਸੂਬਾ ਸਰਕਾਰ ਨੇ ਕਰਨਾ ਹੁੰਦਾ ਹੈ, ਲੇਕਿਨ ਸੂਬਾ ਸਰਕਾਰ ਦੀ ਅਵੇਸਲੀ ਪਾਲਿਸੀ ਨੇ ਇਹ ਹੜ੍ਹ ਲਿਆਂਦੇ ਨੇ।
ਹਾਂਜੀ।
ਜੇ ਕੇਂਦਰ ਸਰਕਾਰ ਨੇ ਇਹਨਾਂ ਨੂੰ ਛੇ ਸੌ ਗਿਆਰਾਂ ਕਰੋੜ ਰੁਪਈਆ ਪੰਜਾਬ ਸਰਕਾਰ ਨੂੰ ਦਿੱਤਾ, ਪਾਸ ਕੀਤਾ ਹੈ, ਜਿਹਦੇ ਵਿੱਚੋਂ ਦੋ ਸੌ ਉਨੱਤੀ ਕਰੋੜ ਰੁਪਈਆ ਇਹਨਾਂ ਨੂੰ ਪਹਿਲੀ ਕਿਸ਼ਤ ਦੇ ਦਿੱਤੀ ਆ ਕਿ ਇਹ ਹੜ੍ਹਾਂ ਦੇ ਰੋਕਥਾਮ ਦੇ ਪ੍ਰਬੰਧ ਕਰਨ, ਤੇ ਪੰਜਾਬ ਸਰਕਾਰ ਨੇ ਕਿਉਂ ਨਹੀਂ ਕੀਤੇ?
ਹੂੰ
ਕਿਉਂਕਿ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਤੇ ਇੱਕ ਨਾਂ ਦਾ ਮੁੱਖ ਮੰਤਰੀ ਹੈ। ਦਿੱਲੀ ਦੀ ਟੀਮ ਜਿਹੜੀ ਆ ਉਹੀ ਆ ਕੇ ਸਾਰਾ ਕੁਝ ਕਰਦੀ ਆ, ਜਿਨ੍ਹਾਂ ਨੂੰ ਪੰਜਾਬ ਦੇ ਹਿੱਤਾਂ ਨਾਲ ਕੋਈ ਦਰਦ ਨਹੀਂਗਾ। ਔਰ ਜਿੰਨੇ ਵੀ ਰਾਜ ਸਭਾ ਦੇ ਮੈਂਬਰ ਇਹਨਾਂ ਨੇ ਬਾਹਰੋਂ ਬਣਾਏ ਨੇ, ਅੱਜ ਤੱਕ ਕਿਸੇ ਵੀ ਰਾਜ ਸਭਾ ਦੇ ਮੈਂਬਰ ਨੇ ਆ ਕੇ ਹਾ ਦਾ ਨਾਅਰਾ ਨਹੀਂ ਮਾਰਿਆ, ਲੋਕਾਂ ਦੇ ਜਿਹੜੀ ਮੁਸੀਬਤ ਬਣੀ ਆ, ਉਹਦੇ ਵਿੱਚ ਕੋਈ ਵੀ ਆ ਕੇ ਭਾਈਵਾਲ ਨਹੀਂ ਬਣਿਆ। ਜੇ ਦਿੱਲੀ ਦੀ ਟੀਮ ਜਿਹੜੀ ਆ, ਉਹਨਾਂ ਨੂੰ ਵੀ ਪੰਜਾਬ ਨਾਲ ਕੋਈ ਹਮਦਰਦੀ ਨਹੀਂ, ਤੇ ਜਿਹੜੇ ਰਾਜ ਸਭਾ ਦੇ ਮੈਂਬਰ ਆਮ ਆਦਮੀ ਪਾਰਟੀ ਨੇ ਬਾਹਰੋਂ ਲਿਆ ਕੇ ਸਾਡੇ ਸਿਰ ਤੇ ਬਿਠਾ ਦਿੱਤੇ ਨੇ, ਉਹਨਾਂ ਨੂੰ ਵੀ ਪੰਜਾਬ ਦੇ ਨਾਲ ਕੋਈ ਹਮਦਰਦੀ ਨਹੀਂ ਆ। ਇਸ ਲਈ ਮੈਂ ਤੇ ਇਹੀ ਕਹਿਣਾ ਚਾਹੁੰਦਾ ਹਾਂ ਕਿ ਸਮਾਂ ਜਿਹੜਾ ਹੈ, ਪੰਜਾਬ ਦੇ ਲੋਕੋ ਪਹਿਚਾਣੋ। ਪੰਜਾਬ ਦੇ ਲੋਕਾਂ ਨੇ ਕਾਂਗਰਸ ਵੀ ਵੇਖੀ, ਅਕਾਲੀ ਵੀ ਵੇਖੇ, ਔਰ ਜਿਹੜੀ ਆਮ ਆਦਮੀ ਪਾਰਟੀ ਜਿਹਦੇ ਤੇ ਬੜੀਆਂ ਵੱਡੀਆਂ ਆਸਾਂ ਲਾਈਆਂ ਸੀ ਲੋਕਾਂ ਨੇ, ਆਮ ਆਦਮੀ ਪਾਰਟੀ ਵੀ ਵੇਖ ਲਈ ਆ ਕਿਹੜੇ ਚੰਦ ਇਹਨਾਂ ਨੇ ਚੰਨ ਚੜਾਏ ਨੇ। ਇਸ ਲਈ ਮੈਂ ਤੇ ਇਹ ਗੱਲ ਕਹਿਣੀ ਚਾਹੁੰਦਾ ਹਾਂ ਕਿ ਪੰਜਾਬ ਦੇ ਲੋਕੋ, ਸੂਝ-ਬੂਝ ਦੇ ਨਾਲ ਆਪਣੇ ਵੋਟ ਦੀ ਇਸਤੇਮਾਲ ਕਰਿਆ ਕਰੋ, ਤਾਂ ਕਿ ਚੰਗੀਆਂ ਸਰਕਾਰਾਂ ਬਣਨ ਔਰ ਲੋਕ ਹਿਤੈਸ਼ੀ ਸਰਕਾਰਾਂ ਬਣਨ, ਜਿੱਥੇ ਲੋਕਾਂ ਦਾ ਜੀਵਨ ਜਿਹੜਾ ਹੈ ਪੱਧਰ ਉੱਚਾ ਸਰਕਾਰਾਂ ਚੁੱਕ ਸਕਣ।
ਬਾਸਰਕੇ ਸਾਹਿਬ, ਇਹ ਜਿਹੜੇ ਹੜ੍ਹ ਆ, ਜਿਸ ਤਰ੍ਹਾਂ ਉੱਨੀ ਸੌ ਸਤਾਸੀ ਵਿੱਚ ਵੀ ਆਏ, ਅਠਾਸੀ ਚ ਵੀ ਆਏ ਹਨਾ, ਇਹਦੀ ਰੋਕਥਾਮ ਲਈ ਅਜੇ ਤੱਕ ਜਿਹੜੀਆਂ ਕਿੰਨੀਆਂ ਸਰਕਾਰਾਂ ਆਈਆਂ ਤੇ ਕਿੰਨੀਆਂ ਗਈਆਂ, ਕੁਛ ਨਹੀਂ ਕਰ ਸਕੀਆਂ।
ਜਦੋਂ ਵੀ ਹੜ੍ਹ ਆਉਂਦੇ ਨੇ, ਉਦੋਂ ਸਰਕਾਰਾਂ ਨੂੰ ਯਾਦ ਹੁੰਦਾ ਹੈ ਕਿ ਇਹ ਪ੍ਰਬੰਧ ਕੀਤੇ ਹੁੰਦੇ ਤੇ ਇੰਨਾ ਪੰਜਾਬ ਦਾ ਨੁਕਸਾਨ ਨਾ ਹੁੰਦਾ। ਲੇਕਿਨ ਜਦੋਂ ਉਹ ਸਮਾਂ ਲੰਘ ਜਾਂਦਾ ਹੈ ਤੇ ਸਰਕਾਰਾਂ ਫਿਰ ਅਵੇਸਲੀਆਂ ਹੋ ਜਾਂਦੀਆਂ ਨੇ ਤੇ ਇਸ ਪਾਸੇ ਵੱਲ ਧਿਆਨ ਨਹੀਂ ਦਿੰਦੀਆਂ। ਜੇ ਸਰਕਾਰਾਂ ਇਸ ਪਾਸੇ ਵੱਲ ਧਿਆਨ ਦੇਣ ਕਿ ਜਿਹੜੇ ਪਿਛਲੇ ਸਮੇਂ ਦੇਖੇ ਨੇ, ਉੱਨੀ ਸੌ ਅਠਾਸੀ ਵਾਲੇ ਹੜ੍ਹ ਜਿਹੜੇ ਦੇਖੇ ਨੇ, ਐਰਕਾਂ ਵਾਲੇ ਹੜ੍ਹਾਂ ਨੇ ਤਾਂ ਉੱਨੀ ਸੌ ਅਠਾਸੀ ਵਾਲੇ ਹੜ੍ਹਾਂ ਨੂੰ ਵੀ ਮਾਤ ਪਾ ਕੇ ਰੱਖ ਦਿੱਤੀ ਆ, ਬਹੁਤ ਵੱਡਾ ਨੁਕਸਾਨ ਕੀਤਾ ਹੈ। ਇਹ ਪੰਜਾਬ ਸਰਕਾਰ ਨੂੰ ਸਾਰੇ ਮੁਕੰਮਲ ਪ੍ਰਬੰਧ ਜਿਹੜੇ ਨੇ ਹੜ੍ਹਾਂ ਦੀ ਰੋਕਥਾਮ ਲਈ ਇਹ ਕਰਨੇ ਚਾਹੀਦੇ ਸੀ, ਜਿਹੜੇ ਨਹੀਂ ਕੀਤੇ, ਜਿਹਦੇ ਕਾਰਨ ਅੱਜ ਪੰਜਾਬ ਦੇ ਲੋਕ ਜਿਹੜੇ ਨੇ ਮੁਸੀਬਤ ਦੇ ਵਿੱਚ ਫਸੇ ਹੋਏ ਨੇ।
ਬਾਸਰਕੇ ਸਾਹਿਬ, ਇਹ ਹੁਣ ਇਹ ਹੜ੍ਹ ਜਿਹੜੇ ਆਏ ਆ, ਕਈਆਂ ਨਹਿਰਾਂ ਤੇ ਜਿੱਦਾਂ ਰਾਵੀ ਚ ਕਿੰਨੇ ਕਿੰਨੇ ਪਾੜ ਪੈ ਗਏ, ਇਹ ਆ ਇਹ ਰੁਕਣਗੇ ਕਿੱਦਾਂ, ਰੁਕ ਸਕਦੇ ਹੁਣ ਜੀ?
ਦੇਖੋ, ਇਹਨਾਂ ਦਰਿਆਵਾਂ ਦੇ ਬੰਨਾਂ ਨੂੰ ਰੋਕਣ ਵਾਸਤੇ ਸਰਕਾਰਾਂ ਬਹੁਤ ਕੁਝ ਕਰ ਸਕਦੀਆਂ ਨੇ, ਜੇ ਸਰਕਾਰਾਂ ਇਮਾਨਦਾਰ ਹੋਣ ਕਿ ਇਹਨਾਂ ਜਿਹੜੇ ਹੜ੍ਹ, ਜਿਹੜੇ ਦਰਿਆਵਾਂ ਦੇ ਕੰਢੇ ਜਿਹੜੇ ਪਾਟ ਗਏ ਨੇ, ਪਾਣੀ ਜਿਹੜਾ ਬੜੀ ਬੜੀ ਤੇਜ਼ੀ ਨਾਲ ਵਗ ਰਿਹਾ ਹੈ, ਤੇ ਉਹਨਾਂ ਨੂੰ, ਉਹਨਾਂ ਬੰਨਾਂ ਨੂੰ ਸਰਕਾਰਾਂ ਹੀ ਰੋ ਰੋਕ ਲਗਾ ਸਕਦੀਆਂ ਨੇ।
ਹਾਂਜੀ,
ਜਿਹੜੇ ਪਬਲਿਕ ਆ, ਪਬਲਿਕ ਤੇ ਆਪਣਾ ਕੰਮ ਕਰ ਰਹੀ ਆ, ਇੱਕ ਦੂਜੇ ਦੇ ਦੁੱਖ ਸੁੱਖ ਦੇ ਵਿੱਚ ਭਾਈਵਾਲ ਬਣ ਰਹੀ ਆ, ਪਰ ਜਿਹੜੇ ਕੰਮ ਸਰਕਾਰਾਂ ਨੇ ਕਰਨੇ ਨੇ ਉਹ ਸਰਕਾਰਾਂ ਨੇ ਹੀ ਕਰਨੇ ਹੁੰਦੇ ਨੇ। ਜਿਹੜੇ ਏਡੇ ਏਡੇ ਵੱਡੇ ਬੰਨ ਲਾਉਣੇ ਨੇ ਉਹ ਸਰਕਾਰਾਂ ਹੀ ਲਾ ਸਕਦੀਆਂ ਨੇ। ਇਸ ਲਈ ਸਰਕਾਰਾਂ ਨੂੰ ਇਹਨਾਂ ਕੰਮਾਂ ਲਈ ਅਵੇਸਲੇ ਨਹੀਂ ਹੋਣਾ ਚਾਹੀਦਾ। ਹਮੇਸ਼ਾ ਹੀ ਜਦੋਂ ਮੌਸਮ ਬਰਸਾਤਾਂ ਦਾ ਆਉਂਦਾ ਏ ਤਾਂ ਸਰਕਾਰ ਨੂੰ ਆਪਣੇ ਪੰਜਾਬ ਦੇ ਲੋਕਾਂ ਦੀ ਸੁਰੱਖਿਆ ਲਈ ਯਤਨ ਕਰਨੇ ਚਾਹੀਦੇ ਨੇ।
ਬਿਲਕੁਲ ਬਾਸਰਕੇ ਸਾਹਿਬ, ਇਹ ਆਪਾਂ ਕਰ ਲਈ ਹੋ ਗਈ ਗੱਲ ਪੰਜਾਬ ਸਰਕਾਰ ਦੀ। ਹੁਣ ਤੁਸੀਂ ਭਾਰਤ ਸਰਕਾਰ ਦੇ ਚੇਅਰਮੈਨ ਜੇ ਸਮਾਲ ਇੰਡਸਟਰੀ ਦੇ, ਤੇ ਆਪਣੀ ਸੈਂਟਰ ਸਰਕਾਰ ਵੀ ਕੁਝ ਕਰ ਰਹੀ ਆ ਪੰਜਾਬ ਬਾਰੇ ਕੁਝ ਹੜ੍ਹਾਂ ਸੰਬੰਧੀ?
ਮੈਂ ਦੱਸਿਆ ਜੀ, ਪਹਿਲਾਂ ਦੱਸ ਕੇ ਹਟਿਆ ਕਿ ਛੇ ਸੌ ਗਿਆਰਾਂ ਕਰੋੜ ਰੁਪਈਆ ਪੰਜਾਬ ਦੇ ਹੜ੍ਹਾਂ ਦੀ ਰੋਕਥਾਮ ਲਈ ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਦੇ ਪਾਸ ਕੀਤੇ ਨੇ, ਔਰ ਜਿਹਦੇ ਵਿੱਚੋਂ ਪਹਿਲੀ ਕਿਸ਼ਤ ਦੋ ਸੌ ਉਨੱਤੀ ਕਰੋੜ ਰੁਪਈਆ ਪੰਜਾਬ ਸਰਕਾਰ ਨੂੰ ਦੇ ਦਿੱਤਾ ਗਿਆ।
ਹਾਂਜੀ ਹਾਂਜੀ।
ਲੇਕਿਨ ਇਹਨਾਂ ਦੀ ਅਵੇਸਲੀ ਕੰਮ ਅਵੇਸਲੇਪੁਣੇ ਕਰਕੇ ਇਹਨਾਂ ਨੇ ਉਹਦੀ ਵਰਤੋਂ ਨਹੀਂ ਕੀਤੀ, ਇਹਨਾਂ ਹੜ੍ਹਾਂ ਨੂੰ ਰੋਕਣ ਵਾਲੇ ਪਾਸੇ ਧਿਆਨ ਨਹੀਂ ਦਿੱਤਾ। ਔਰ ਭਗਵੰਤ ਮਾਨ ਜੀ ਕਦੀ ਤਾਮਿਲਨਾਡੂ ਦੀ ਸੈਰ ਕਰ ਰਹੇ ਨੇ, ਕਦੀ ਕਿਸੇ ਸਟੇਟ 'ਚ ਜਾ ਰਹੇ ਨੇ, ਆਪਣੇ ਸਟੇਟ ਦੇ ਲੋਕਾਂ ਦਾ ਤੇ ਉਹਨਾਂ ਨੂੰ ਭੁੱਲਿਆ ਹੋਇਆ ਸਾਰਾ ਕੰਮ ਕਿ ਪੰਜਾਬ ਪਵੇ ਢੱਠੇ ਖੂਹ 'ਚ, ਉਹ ਤੇ ਜੋ ਅਰਵਿੰਦ ਕੇਜਰੀਵਾਲ ਜੀ ਕਹਿੰਦਾ ਉਹੀ ਉਹ ਕਰਦੇ ਨੇ।
ਬਿਲਕੁਲ ਬਾਸਰਕੇ ਸਾਹਿਬ, ਜਿਹੜੇ ਹੜ੍ਹ ਆਏ ਆ, ਇਹਨਾਂ ਦਾ ਕੁਝ ਜਿਸ ਤਰ੍ਹਾਂ ਰੇਤ ਮਾਫੀਏ ਦੇ ਨਾਲ ਹੀ ਕੋਈ ਸੰਬੰਧ ਹੋ ਸਕਦਾ ਹੈ?
ਜਿਹੜੇ ਹੜ੍ਹ ਆਉਂਦੇ ਨੇ, ਉਹ ਜਿਹੜੇ ਇਹਨਾਂ ਨੇ ਰੇਤ ਮਾਫੀਆ ਤੇ ਕੰਟਰੋਲ ਨਹੀਂ ਕੀਤਾ। ਕੰਟਰੋਲ ਤੇ ਕੀ ਕਰਨਾ ਸੀ, ਇਹਨਾਂ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਔਰ ਮੰਤਰੀਆਂ ਨੇ ਰੱਜ ਕੇ ਰੇਤਾ ਦੀ ਮਾਈਨਿੰਗ ਕੀਤੀ ਔਰ ਵੱਡੇ ਵੱਡੇ ਖੂਹ ਪੁੱਟ ਦਿੱਤੇ। ਔਰ ਇਸ ਦਾ ਕਾਰਨ ਹੀ ਹੈ ਕਿ ਜਿਹੜਾ ਆ ਪਠਾਨਕੋਟ ਤੇ ਹਿਮਾਚਲ ਨੂੰ ਜੋੜਦਾ ਏ ਚੱਕੀ ਵਾਲਾ ਪੁਲ, ਉਹ ਚੱਕੀ ਪੁਲ ਵੀ ਜਿਹੜਾ ਇਸੇ ਕਰਕੇ ਟੁੱਟਾ ਏ ਕਿ ਬਹੁਤ ਵੱਡੇ ਪੱਧਰ ਤੇ ਮਾਈਨਿੰਗ ਹੋਈ ਰੇਤਾ ਦੀ ਔਰ ਇਹਨਾਂ ਨੇ ਲੁੱਟ ਮਚਾਈ ਪੂਰੀ, ਔਰ ਇੰਨੇ ਬੇਢੰਗੇ ਤਰੀਕੇ ਦੇ ਨਾਲ ਇਹਨਾਂ ਨੇ ਮਾਈਨਿੰਗ ਕੀਤੀ ਜਿਹਦੇ ਵਿੱਚ ਦਰਿਆਵਾਂ 'ਚ ਪਾੜ ਪੈਣ ਦਾ ਵੀ ਇਹੀ ਕਸੂਰਵਾਰ ਹੈ, ਔਰ ਜਿਹੜਾ ਚੱਕੀ ਦਾ ਪੁਲ ਟੁੱਟ ਗਿਆ, ਚੱਕੀ ਪੁਲ, ਉਹਦਾ ਵੀ ਰੇਤਾ ਮਾਈਨਿੰਗ ਵਾਲਾ ਕੰਮ ਹੀ ਜ਼ਿੰਮੇਵਾਰ ਹੈ। ਇਸ ਲਈ ਇਹ ਗੱਲਾਂ ਕੁਝ ਹੋਰ ਕਰਦੇ ਸੀ ਲੇਕਿਨ ਕੰਮ ਕੁਝ ਹੋਰ ਕਰਦੇ ਨੇ। ਜਿਹੜੇ ਕਹਿੰਦੇ ਸੀ ਰੇਤਾ ਮਾਈਨਿੰਗ ਤੋਂ ਵੀਹ ਹਜ਼ਾਰ ਕਰੋੜ ਰੁਪਈਆ ਕਮਾ ਲਵਾਂਗੇ, ਉਹ ਕਮਾਉਣਿਆਂ ਤੇ ਇਹਨਾਂ ਕੀ ਸੀ, ਇਹਨਾਂ ਤੇ ਆਪਣੇ ਐਮਐਲਏ ਤੇ ਮੰਤਰੀਆਂ ਨੂੰ ਖੁੱਲ੍ਹ ਦੇ ਛੱਡੀ ਕਿ ਤਕੜੇ ਹੋ ਕੇ ਜਿੰਨੀ ਮਾਈਨਿੰਗ ਕਰ ਸਕਦੇ ਜੇ ਕਰ ਲਵੋ। ਇੱਥੋਂ ਹੀ ਤੇ ਪੰਜਾਬ ਦੇ ਲੋਕਾਂ ਨੂੰ ਸ਼ੱਕ ਪੈਂਦਾ ਏ ਕਿ ਜਿਹੜੀ ਦਿੱਲੀ ਦੀ ਟੀਮ ਆਈ ਆ ਉਹ ਪੰਜਾਬ ਨੂੰ ਲੁੱਟਣ ਵਾਸਤੇ ਆਈ ਆ, ਉਹ ਪੰਜਾਬ ਦਾ ਭਲਾ ਕਰਨ ਵਾਸਤੇ ਨਹੀਂ ਆਈ। ਇਸ ਲਈ ਇਹ ਪੰਜਾਬ ਸਰਕਾਰ ਨੂੰ ਤੇ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਮਝ ਲੈਣਾ ਚਾਹੀਦਾ ਏ ਕਿ ਜੇ ਉਹ ਪੰਜਾਬੀ ਆ, ਜੇ ਉਹ ਪੰਜਾਬ ਦਾ ਪੁੱਤਰ ਆ ਤੇ ਪੰਜਾਬ ਦੇ ਹਿੱਤਾਂ ਲਈ ਸੋਚੇ, ਨਾ ਕਿ ਕੇਂਦਰ ਦੀ ਆਮ ਆਦਮੀ ਪਾਰਟੀ ਦੀ ਜਿਹੜੀ ਟੀਮ ਆਈ ਆ ਉਹਦੇ ਬਾਰੇ ਸੋਚੇ, ਨਾ ਉਹਨਾਂ ਦੇ ਅੱਗੇ ਆਪਣੇ ਆਪ ਨੂੰ ਗਹਿਣੇ ਪਾ ਕੇ ਰੱਖ ਦਿੱਤਾ ਗਿਆ ਏ, ਜਿਹੜਾ ਕਿ ਉਹੀ ਟੀਮ ਜੋ ਆਉਂਦੀ ਆ ਉਹੀ ਕਰਦੀ ਆ।
ਬਿਲਕੁਲ ਜੀ, ਠੀਕ ਹੈ ਜੀ ਬਾਸਰਕੇ ਸਾਹਿਬ।
ਠੀਕ ਹੈ, thank you.